ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਦਾਤੇਵਾਲ ਦੇ ਵਿੱਚ। ਦਾਤੇਵਾਲ ਪਿੰਡ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਕੋਟ ਈਸੇ ਖਾਂ ਦੇ ਗਵਾਂਢੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪੰਜ ਨਹੀਂ, ਚਾਰ ਨਹੀਂ, ਤਿੰਨ ਨਹੀਂ, ਦੋ ਨਹੀਂ, ਇੱਕ ਨਹੀਂ, ਛੇ ਕੱਟੇ ਤੁਹਾਡੇ ਲਈ ਇੱਕੋ ਥਾਂ ਤੋਂ ਲੈ ਕੇ ਆ ਗਿਆ ਮਿੱਤਰੋ। ਵੀ ਹੁਣ ਇਹ ਗੱਲ ਆ ਜਿਹੜੇ ਭਰਾਵਾਂ ਨੇ ਝੋਟੀਆਂ ਕੱਟੀਆਂ ਰੱਖੀਆਂ ਹੋਈਆਂ, ਕੱਟਿਆਂ ਦੀ ਭਾਲ ਦੇ ਵਿੱਚ ਆ ਜਾਓ ਫਿਰ ਮਿੱਤਰੋ। ਦੋ ਹੋਣਗੇ ਬੂਰੇ ਕੱਟੇ ਤੇ ਚਾਰ ਹੋਣਗੇ ਨੀਲੀ ਰਾਵੀ ਦੇ ਕਾਲੇ ਕੱਟੇ। ਚਾਰਾਂ ਛੇਆਂ ਜਾਨਵਰਾਂ ਦੀ ਹੋਊਗੀ ਫੁੱਲ ਡਿਟੇਲ, ਫੁੱਲ ਜਾਣਕਾਰੀ। ਜਿਹੜਾ ਜਾਨਵਰ ਤੁਹਾਨੂੰ ਜਾਊਗਾ ਜੱਚ ਤੇ ਫਿਰ ਤੁਸੀਂ ਚੱਕ ਲਿਓ ਫੋਨ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ?
ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ?
ਤੁਸੀਂ ਐ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਵੀਰ।
ਸ਼ੁਕਰ ਰੱਬ ਦਾ। ਅੱਛਾ, ਗੱਲ ਇਹ ਹੋਵਾ ਸੱਜਣਾ ਵੀ ਆਪਾਂ ਇੱਕ ਵੱਡਾ ਝੋਟਾ ਪਾਇਆ ਸੀ ਨਾ ਪਿੱਛੇ ਜੇ, ਫਿਰ ਉਹਦੀ ਕਿੱਥੋਂ ਦੀ ਆਫਰ ਆ ਗਈ ਜਿਹੜਾ ਸੌਦਾ ਵੀ ਕੀਤਾ ਸੀ ਆਪਾਂ ਵਿੱਚ ਜੇ?
ਹਾਂਜੀ, ਬੂਰਾ ਝੋਟਾ ਪਾਇਆ ਸੀ ਆਪਾਂ। ਉਹ ਆਪਾਂ ਨੂੰ ਆਫਰ 1.5 ਲੱਖ ਤੱਕ ਆ ਗਈ ਸੀ ਜੀ।
1.5 ਲੱਖ ਦੀ ਆ ਗਈ।
ਹਾਂਜੀ,
ਆਪਾਂ ਦੇਤਾ ਸੀ ਇੱਥੇ 1,05,000 ਦਾ ਹਨਾ, ਗੁੱਜਰ ਭਰਾ ਲੈ ਗਏ ਸੀ ਨਾ ਉਦੋਂ।
5000 ਦਿੱਤਾ। ਹਾਂਜੀ ਹਾਂਜੀ ਹਾਂਜੀ, ਉਦੋਂ ਹੀ ਆਪਣੇ ਕੋਲ ਸੌਦਾ ਹੋ ਗਿਆ ਸੀ ਇੱਥੇ ਹੀ।
ਠੀਕ ਆ ਬਾਈ, ਉਹਨਾਂ ਨੇ ਬਾਅਦ 'ਚ ਦਿੱਤਾ ਨਹੀਂ, ਫਿਰ ਉਹਨਾਂ ਨੂੰ ਨਫਾ ਵੀ ਤੁਸੀਂ ਦੱਸਿਆ ਸੀ ਨਾ, ਨਹੀਂ ਵਾਪਸ ਕੀਤਾ।
ਹਾਂਜੀ, ਉਹ ਉਹਨਾਂ ਨੇ ਵਾਪਸ ਨਹੀਂ ਕੀਤਾ ਬਾਅਦ ਚ।
ਠੀਕ ਆ ਬਾਈ। ਅੱਛਾ, ਅੱਜ ਬਾਈ ਆਪਾਂ ਵੇਚਣੇ 6 ਜਾਨਵਰ ਹਨਾ।
ਹਾਂਜੀ,
6 ਜਾਨਵਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਟੇਢੀ ਧਾਰੀ ਵਾਲਾ ਕਾਲਾ ਕੱਟਾ ਜਿਹੜਾ, ਇਹਦੀ ਕਿੰਨੀ ਉਮਰ ਆ ਬਾਈ?
ਇਹ ਉਮਰ 14 ਸਾਲ, ਆਪਣਾ 14 ਮਹੀਨੇ ਉਮਰ ਹੈ ਜੀ।
14 ਮਹੀਨੇ ਉਮਰ ਆ। ਲੈ ਬਾਈ ਪ੍ਰਧਾਨ ਆਇਆ, ਖੋਲੀ ਮਾੜਾ ਜਿਹਾ ਪੂਰੀ।
ਹਾਂਜੀ
ਅੱਛਾ, ਇਹ 14 ਮਹੀਨੇ ਦਾ ਕੱਟਾ ਹੈ ਬਾਈ।
ਹਾਂਜੀ
ਥੱਲੋਂ ਥੱਲੋਂ ਬੜਾ ਚੰਗਾ ਹਨਾ, ਮਾਵਾਂ ਮੂਵਾਂ ਦੇ ਰਿਕਾਰਡ ਓਕੇ ਆ ਸਾਰੇ ਕੱਟਿਆਂ ਦੇ, ਵੀ ਦੇਖ ਭਾਲ ਕੇ ਇਕੱਠੇ ਗਏ।
ਹਾਂਜੀ ਹਾਂਜੀ, ਵਧੀਆ ਜੀ। ਜਿੱਥੋਂ ਲਿਆਂਦਾ ਘਰ ਤੋਂ ਵਧੀਆ ਰਿਕਾਰਡ ਤੋਂ ਮਿਲਿਆ ਆਪਾਂ ਨੂੰ ਇਹ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਅੱਛਾ, ਇਹਦੇ ਡਿਟੇਲ ਆਪਾਂ ਕੋਈ ਦੇ ਦਿਆਂਗੇ ਬਾਈ, ਹੋਈ ਤਾਂ ਆਪਣੇ ਕੋਲ?
ਡਿਟੇਲ ਤਾਂ ਬਾਈ ਐਵੇਂ ਝੂਠ ਬੋਲਣ ਦੀ ਗੱਲ ਆ।
ਹਾਂ ਵੀ ਨਹੀਂ, ਮੰਨ ਲਾ ਵੀ ਆਪਾਂ ਨਹੀਂ ਮਿਲੀ, ਠੀਕ ਆ ਮੈਂ, ਲੇਕਿਨ ਇੱਕ ਗੱਲ ਮੰਨਣੀ ਪਊਗੀ ਬਾਈ, ਕੱਟੇ ਦੇ ਵਿੱਚ ਪੇਟ ਕੱਟੇ ਦਾ ਤੇ ਥੱਲੋਂ ਟੈਸਟੀਕਲ ਕੱਟੇ ਦੇ ਵੇਖੋ ਹਨਾ, ਕੱਟ ਵੇਖੋ ਕੱਟੇ ਦਾ, ਹਰ ਪੱਖ ਹੀ ਕੱਟੇ ਦਾ ਮਜ਼ਬੂਤੀ ਵਾਲਾ ਬਾਈ ਹਨਾ।
ਹਾਂ, ਨਹੀਂ ਡਿਟੇਲ ਨਹੀਂ ਮਿਲੀ ਆਪਾਂ ਨੂੰ। ਹਾਂਜੀ,
ਬਣੂਗਾ ਮਾਲੀ ਬਾਈ ਟੌਪ ਦਾ ਕਿ ਨਹੀਂ ਬਾਈ?
ਬਹੁਤ ਵਧੀਆ ਮਿਲੂ ਜੀ ਇਹ।
ਗੱਲਾਂ ਹੋਣਗੀਆਂ ਏਰੀਏ ਦੇ ਵਿੱਚ।
ਪੂਰੀਆਂ ਜੀ।
ਅੱਜ ਹੀ ਬਾਈ ਬੱਚਾ ਹਜੇ ਵੇਲਾ ਟੈਸਟੀਕਲ ਕਿੱਥੇ ਲਈ ਫਿਰਦਾ ਹਨਾ ਬਈ।
ਹਾਂਜੀ,
ਕਿਆ ਬਾਤ ਆ ਬਾਈ। ਇਹ ਕਿੰਨੇ ਦਾ ਦੇ ਦਈਏ?
ਇਹ ਰੇਟ 35,000 ਰੁਪਏ ਦਾ।
ਇਹਦਾ 35,000 ਰੁਪਏ ਮਾਣ ਤਾਨ ਹੋ ਜੂ ਵਿੱਚੋਂ ਬਾਈ, ਕਿੰਨਾ ਕੁ ਕਰ?
ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਕੱਟਾ ਬਹੁਤ ਚੰਗਾ ਹਨਾ ਬਾਈ। ਰਹਿਣ ਦੇ, ਰਹਿਣ ਦੇ ਇਹਨੂੰ ਤਾਂ ਰਹਿਣ ਦੇ।
ਹਾਂਜੀ ਬਾਈ,
ਅੱਛਾ, 2 ਨੰਬਰ ਤੇ ਕੱਟਾ ਕਿੰਨੀ ਉਮਰ ਦਾ ਬਾਈ?
ਇਹ 1.5 ਸਾਲ ਦਾ ਹੋ ਗਿਆ ਬਈ।
1.5 ਸਾਲ ਦਾ। ਸਿੰਗ ਸੁੰਗ ਵੇਖ ਹਨਾ ਬਾਈ, ਪੇਟ ਇਹਦਾ ਵੀ ਬਹੁਤ ਚੰਗਾ। ਥੱਲੋਂ ਥੱਲੋਂ ਪੁੱਤ ਰੀਝ ਨਾਲ ਦਿਖਾ ਦੀ, ਕੱਟੇ ਬਾਈਆਂ ਦੇ ਨਾ ਦਿਖਾਉਣ ਵਾਲੀ ਚੀਜ਼ ਆ ਥੱਲੋਂ। ਇਹ ਤਾਂ ਨਹੀਂ ਕੋਈ ਜਾ ਕੇ ਸਾਂਭ ਲੂਗਾ ਤੇ ਬਾਅਦ 'ਚ ਇਹ ਕਹੂਗਾ ਵੀ ਬੱਚੇ ਨਹੀਂ ਆਏ ਇਹਨਾਂ ਦੇ। ਟੈਸਟੀਕਲਾਂ ਤੋਂ ਸ਼ੁੱਧ ਕੱਟੇ ਆ 6 ਦੇ 6 ਹਨਾ ਬਾਈ। ਅੱਛਾ ਬਾਈ, ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਕੱਟੇ ਬਹੁਤ ਵਧੀਆ ਬਾਈ ਇਹ। ਇਹ ਵੀ ਬਾਈ ਓਨੇ ਦਾ ਹੀ ਕਰ ਦਾਂਗੇ, 35 ਦਾ ਹੀ।
35,000 ਦੇ।
ਹਾਂਜੀ,
ਜੇ ਕੋਈ ਆਖੇ ਵੀ ਜੋੜਾ ਹੀ ਲੈਣਾ ਯਾਰ ਜੱਟਾ, ਸਾਨੂੰ ਕਿਰਾਇਆ ਭਾੜਾ ਆਪਣਾ ਕਰ ਦਈਏ, 60 ਦਾ ਦੇ ਦਈਏ ਹੈਂ, ਦੇ ਦੇ ਜਾਣ ਦੇ ਕੋਲ।
ਕੋਈ ਨਹੀਂ, ਫਿਰ ਖੁੱਲ੍ਹਾ ਡੁੱਲਾ ਕਰ ਦਾਂਗੇ ਮਾਣ ਤਾਨ। ਹਾਂਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਲੈ ਬਾਈ ਮਿੱਤਰੋ, ਆਹ ਜੋੜਾ 60,000 ਦੇ ਵਿੱਚ ਤੈਅ ਕਰਤਾ, 35-35 ਮੁੱਲ ਆ ਦੋਵਾਂ ਦਾ ਮਿੱਤਰੋ। ਕੱਟੇ ਵੇਖੋ ਕਰਾਂ ਦੀ, ਲੈ ਪੁੱਤ ਦਾ ਮੂੰਹ ਦਿਖਾ ਦੀ ਕਰਾਂ ਦੀ।
ਹਰ ਪੱਖ ਹੀ ਕੱਟਿਆਂ ਦਾ ਮਜ਼ਬੂਤੀ ਵਾਲਾ, ਓਕੇ ਦੀ ਰਿਪੋਰਟ ਆ। ਅੱਛਾ ਵੀਰੇ, 3 ਨੰਬਰ ਤੇ ਕੱਟਾ ਜਿਹੜਾ ਬਈ ਕਾਲਾ, ਇਹ ਵੀ ਕੱਢੀ ਬਾਹਰ ਬਈ, ਤੋਰੀਂ ਮਾੜਾ ਜਿਹਾ।
ਹਾਂਜੀ,
ਇਹ ਵੀ ਕੱਟਾ ਬਹੁਤ ਬੜਾ ਚੰਗਾ ਨਜਾਇਜ਼ ਹਨਾ, ਇਹਦਾ ਨੱਥ ਨੁੱਥ ਵੀ ਮਾਰੀ ਹੋਈ ਇਹਨੂੰ।
ਬਹੁਤ ਵਧੀਆ ਕੱਟਾ ਜੀ ਬਾਈ ਇਹ। ਹਾਂ, ਨੱਥ ਮਾਰੀ ਆ ਜੀ ਇਹਨੂੰ।
ਹਾਂ, ਇਹ ਰੇੜੀ ਰੂੜੀ ਤਾਂ ਨਹੀਂ ਜੁੜਿਆ ਬਾਈ?
ਨਹੀਂ, ਰੇੜੀ ਤੇ ਨਹੀਂ ਲੱਗਾ ਹਜੇ।
ਰੇੜੀ ਤੇ ਨਹੀਂ ਲੱਗਾ ਹਨਾ।
ਹਾਂਜੀ,
ਇੱਕ ਭਰਾ ਦੋ ਤਿੰਨ ਹਾਲੀ ਜੁੜਿਆ ਕੱਟਾ ਭਾਲਦੇ ਸੀਗੇ, ਮੈਂ ਚੱਲ ਜੇ ਜੁੜਿਆ ਹੋਇਆ ਤਾਂ ਉਹਨਾਂ ਦੇ ਕੰਮ ਦਾ ਹੋਊਗਾ। ਕੱਟਾ ਜੁੜ ਜੂਗਾ ਯਾਰ ਬਾਈ ਜੇ ਲਾਉਣਾ ਹੋਵੇ।
ਜੁੜਨ ਵਾਲਾ ਕੱਟਾ ਤਾਂ ਜੁੜਨ ਵਾਲਾ ਇਹ।
ਅੱਜ ਪੱਠੇ ਲਿਆਉਣ ਵਾਲਾ ਕੋਈ ਬੋਰੀ ਫੀਡ।
ਹਾਂ, ਕੱਟਾ ਮੂੰਹ ਬਹੁਤ ਸੋਹਣਾ ਕੱਟੇ ਦਾ ਬਣਿਆ।
ਮੈਂ ਨਾ ਸਾਰਾ ਹੀ ਚੰਗਾ ਬਾਈ, ਪੀੜ ਮੰਨਦਾ ਨੱਥ ਦੀ ਹਨਾ।
ਨੱਥ ਦੀ ਪੀੜ ਮੰਨਦਾ ਨਾ, ਨੱਥ ਵੱਜੀ ਨੂੰ ਇਹ ਥੋੜਾ ਹਫਤਾ ਕੀ ਹੋਇਆ ਇਹਨੂੰ।
ਚੂਜ਼ ਕਰ ਲਾ ਬਈ ਕੱਟਾ ਮਿੱਤਰੋ, ਥੱਲੋਂ ਆ ਵੀ ਵੇਖ ਲਓ। ਅੱਛਾ ਇਹ ਕਿੰਨੇ ਦਾ ਵੀਰੇ?
ਇਹ ਵੀ ਬਾਈ 35 ਦਾ ਹੀ ਕਰ ਦਾਂਗੇ।
35 ਦਾ। 35 35 ਵਾਲੀ ਭਾਅ ਰੱਖਣੇ ਆ।
ਹਾਂਜੀ, ਅੱਜ ਸਾਰਾ ਦਾ ਹੀ ਰੱਖਿਆ ਜੀ ਕੰਮ।
ਹਾਂ ਠੀਕ ਆ। ਲੈ ਵੀ ਹੁਣ ਆਜੋ ਜਿਹੜੇ ਭਰਾ ਦੋਂਦਾ ਕੱਟਾ ਭਾਲਦੇ, ਵੱਡਾ ਕੱਟਾ ਭਾਲਦੇ ਹਨਾ, ਉਹ ਆਜੋ 4 ਨੰਬਰ ਵਾਲੇ ਕੱਟੇ ਸੀ, ਇਹਦੇ ਬਾਰੇ ਦੱਸੀ ਬਾਈ।
ਇਹ ਕੱਟਾ ਵੀ ਬਹੁਤ ਵਧੀਆ ਬਾਈ ਜੀ ਇਹ।
ਇਹ ਕਿੰਨੀ ਕੁ ਉਮਰ ਦਾ ਹੋਊਗਾ ਵੀਰੇ?
ਇਹ ਬਾਈ 2 ਸਾਲ ਦੇ ਨੇੜੇ ਆ ਬਾਈ ਕੱਟਾ ਇਹ।
2 ਸਾਲ ਦੇ ਨੇੜੇ। ਦੋਂਦਾ ਹੋ ਗਿਆ ਬਈ ਇਹ?
ਹਾਂਜੀ, ਹਾਂ, ਦੋਂਦਾ ਹੋ ਗਿਆ ਜੀ।
2.5 ਕਿਲੋ ਦਾ ਹੋਊਗਾ ਫਿਰ, 2 2.5 ਦਾ ਨਾ।
ਇੱਕ ਸਾਈਡ ਦੰਦ ਹਜੇ
ਵੀ ਪੂਰੇ ਪੂਰਾ ਪਿਓਰ ਦੋਂਦਾ ਵੀ ਨਹੀਂ ਕਹਿ ਸਕਦੇ ਤੇ ਪਿਓਰ ਖੀਰਾ ਵੀ ਨਹੀਂ।
ਪਿਓਰ ਦੋਂਦਾ ਵੀ ਨਹੀਂ ਕਹਿ ਸਕਦੇ ਇਹਨੂੰ।
ਮੂੰਹ ਮਾ ਕੱਟੇ ਦਾ ਭਲਾ ਨਜਾਇਜ਼ ਚੰਗਾ ਦੀਪ ਹਨਾ। ਥੱਲੋਂ ਵਿਖਾਈ ਪੁੱਤ ਇਹਨੂੰ ਕੱਟੇ ਨੂੰ ਦਿਖਾਈ, ਅੰਗ ਵੇਖ ਕਿੱਡੇ ਚੰਗੇ ਕੱਟੇ ਦੇ, ਪੁੜਾ ਪੜਾ ਪਿੱਛੋਂ ਉੱਤੋਂ। ਇਹ ਕਿੰਨੇ ਦਾ ਬਾਈ?
ਇਹ ਕੱਟਾ ਬਈ ਕਰ ਦਾਂਗੇ 55,000 ਦਾ ਆਪਾਂ।
55,000 ਦਾ।
ਹਾਂਜੀ, ਕਰ ਲਾਂਗੇ ਜਿੰਨਾ ਕੁ ਤੁਸੀਂ ਕਹੋ ਕਰ ਲਾਂਗੇ, ਤੁਸੀਂ ਜਿੰਨਾ ਕਹੋਗੇ ਮਾਨ ਤਾਂ ਆਪਾਂ ਕਰ ਲਾਂਗੇ।
ਲਾਡ ਪਿਆਰ ਕਿੰਨਾ ਕੁ ਕਰ ਦਈਏ? ਦੇਣ ਲੈਣ ਵਾਲੀ ਗੱਲ ਦੱਸ ਦਈਏ ਨਹੀਂ। ਹਾਂ ਨਾ, ਨਹੀਂ ਤੁਸੀਂ ਐਂ ਕਹਿ ਦਿਓ ਵੀ ਇੰਨੇ ਦਾ ਦੇਣਾ ਹੀ ਆ। ਹਾਂ ਨਾ, ਜਮਾਂ ਜਸ ਤੈਨੂੰ 53,000 ਦਾ।
2000 ਘਟਾ ਲਾਂਗੇ ਹੋਰ ਇਹ ਤੋਂ। ਹਾਂਜੀ, ਮੌਕੇ ਤੇ ਕਰ ਦਾਂਗੇ।
ਹੋਰ ਮੌਕੇ ਤੇ ਮਾਣ ਤਾਣ ਹੋ ਜੂ। ਠੀਕ ਆ ਬਾਈ। ਅੱਛਾ ਇਹ ਤਾਂ ਹੋ ਗਿਆ ਆਪਣੇ ਕਾਲੇ, ਤੇ ਹੁਣ ਮੇਰੀ ਦਿਲ ਦੀ ਖਵਾਹਿਸ਼ ਸੀ ਜਿਹੜੇ ਬੂਰੇ ਕੱਟੇ ਆ ਨਾ, ਬਹੁਤ ਭਰਾ ਮੰਗਦੇ ਸੀ ਯਾਰ, ਉਹ ਤੁਸੀਂ ਇੱਛਾ ਪੂਰੀ ਕਰਤੀ ਅੱਜ। ਆਹ ਕੱਟਿਆਂ ਬਾਰੇ ਦੱਸਿਆ ਜੇ ਬਾਈ, ਬੂਰੇ ਬਾਰੇ।
ਇਹ ਬੂਰੇ ਕੱਟੇ ਆਪਣੇ ਹੀ ਆ ਜੀ ਝੋਟੇ ਦੇ, ਜਿਹੜੇ ਆਪਾਂ ਝੋਟਾ ਪਹਿਲਾਂ ਵੇਚਿਆ ਹੁਣ ਦੇ ਬੱਚੇ ਆ ਜੀ ਇਹ,
ਅੱਛਾ ਆਪਾਂ ਜਿਹੜਾ ਮਾਲੀ ਵੇਚਿਆ ਉਹਦੇ ਬੱਚੇ ਹੀ ਆ। ਕਿਆ ਬਾਤ ਆ ਬਾਈ, ਮਾਲੀ ਵੀ ਕਮਾਲ ਸੀ ਤੇ ਬੱਚੇ ਵੀ ਕਮਾਲ ਆ ਹਨਾ।
ਕਿਉਂਕਿ ਆਪਣੇ ਕੋਲ ਮੱਝਾਂ ਲੱਗੀਆਂ ਹੋਈਆਂ, ਹੋਰ ਬੱਚੇ ਆ ਰਹੇ ਆ, ਤੇ ਇਸੇ ਕਰਕੇ ਫਿਰ ਇਹ ਕੱਢਣ ਲੱਗੇ ਸੀਗੇ।
ਹਾਂ ਹਾਂ, ਕਿਆ ਬਾਤ ਆ, ਚੀਜ਼ਾਂ ਕਿੱਥੇ ਮਿਲਦੀਆਂ।
ਹਾਂਜੀ,
ਹਾਂ ਵੇਖੋ ਬਈ ਮਿੱਤਰੋ। ਅੱਛਾ ਬਈ ਇਹ ਕਿੰਨੀ ਉਮਰ ਦਾ ਬੂਰਾ ਕੱਟਾ? ਤੋਰਦੀ ਬਈ ਖੋਲ ਕੇ ਮਾੜਾ ਜਿਹਾ।
ਬੂਰਾ ਕੱਟਾ 1.5 ਸਾਲ ਦਾ ਜੀ ਇਹ।
1.5 ਸਾਲ ਦਾ ਹੈ।
ਹਾਂਜੀ
ਅੱਛਾ ਇੱਕ ਗੱਲ ਹੋਰ ਆ ਬਈ, ਇਹਦੀ ਮਾਂ ਦੇ ਥੱਲੇ ਦੁੱਧ ਤਾਂ ਇਹਦਾ ਤੁਹਾਡੇ ਘਰ ਦੀ ਆ ਨਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ?
ਹਾਂਜੀ ਹਾਂਜੀ, ਇਹ 17-18 ਕਿਲੋ ਦੁੱਧ ਚੋਇਆ ਪਹਿਲੇ ਮਾਂ ਦਾ ਜੀ।
ਇਹਦੀ ਮਾਂ ਦਾ ਥੱਲੋਂ ਹੈ।
ਹਾਂਜੀ,
ਠੀਕ ਆ ਬਾਈ, ਓਕੇ ਜਮਾ। ਅੱਛਾ ਇਹ ਕਿੰਨੇ ਦਾ ਦੇ ਦਿਆਂਗੇ ਬਾਈ ਆਪਾਂ?
ਇਹ ਵੀ ਕਰ ਦਾਂਗੇ ਆਪਾਂ 50,000 ਦਾ ਨੇੜੇ ਤੋਂ।
50,000 ਦਾ।
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ।
ਮਾਣ ਤਾਣ ਖੁੱਲ੍ਹਾ ਡੁੱਲਾ ਹੋ ਜੂ ਵਿੱਚ। ਜੇ ਕੋਈ ਆਖੇ ਵੀ ਮੰਨ ਲਾ ਵੀ ਜਿਵੇਂ ਵੱਡੇ ਕੱਟੇ ਲੈਣ ਦੇ ਹਨਾ, ਬਾਕੀ ਕੱਟਾ ਸੋਚ ਕੇ ਵਜਨ ਦੇ ਵਿੱਚ ਵੀ ਵਜਨ ਵੀ ਚੰਗਾ ਕੱਟੇ ਦਾ ਬਾਈ।
ਕੱਟੇ ਦਾ ਵਜਨ ਚੰਗਾ ਜੀ।
ਨਹੀਂ ਇਹ ਗੱਲ ਮੰਨਣੀ ਪਊਗੀ ਬਈ, ਵਜਨ ਦਾ ਮੁੱਲ ਵੀ ਆ ਹਨਾ।
ਹਾਂਜੀ,
ਇਹ ਵੀ ਗੱਲ ਸਾਂਭਿਆ ਯਾਰ ਬਾਈ, ਖੁਰਾਕ ਦਿੱਤੀ ਆ, ਪਾਲਿਆ
ਇਹਨੂੰ ਇੱਕ ਦੋ ਦਿਨ ਗੱਡੀ ਤੇ ਵੀ ਲੈ ਕੇ ਗਏ ਅਸੀਂ ਨਾਲ ਹਾਲੀ ਤੇ।
ਹਾਲੀ ਤੇ ਹੈ।
ਹਾਂਜੀ,
ਠੀਕ ਆ ਬਾਈ, ਠੀਕ ਆ। ਮੈਂ ਨਿਕਲ ਜੂਗੇ ਹਾਲੀ ਆ ਤਿੰਨੇ ਚਾਰੇ ਕੱਟੇ ਹਾਲੀ ਜੁੜਨ ਵਾਲੇ ਆ, ਦੋ ਮੂਹਰਲੇ ਛੱਡ ਕੇ।
ਜੋੜਨ ਵਾਲੇ। ਹਾਂਜੀ ਹਾਂਜੀ
ਇਹ ਕਿੰਨੇ 55 ਆਖੇ ਬਈ?
ਹਾਂਜੀ,
ਤੇ ਉਹ ਨਾਲ ਦੇ ਕੱਟੇ ਪਰਲੇ ਦਾ ਮੁੱਲ ਬਈ?
ਉਹਦਾ ਬਈ 35 ਵੀ।
ਉਹ ਵੀ 35 ਦਾ ਹੀ ਆ। ਕਿਆ ਬਾਤ।
ਹਾਂਜੀ, ਉਹ ਵੀ 14 ਮਹੀਨਿਆਂ ਦਾ ਨੇੜਾ ਉਹ ਕੱਟਾ।
ਹਾਂ ਵੀ ਜਿਹਨੇ ਘੱਟ ਪੈਸਿਆਂ ਦੀ ਸ਼ੌਂਕ ਪੂਰਾ ਕਰਨਾ ਉਹ ਵੀ ਕਰ ਸਕਦਾ, ਜਿਹਨੇ ਜ਼ਿਆਦਾ ਲਾਉਣੇ ਉਹ ਵੀ ਕਰ ਸਕਦਾ ਹਨਾ।
ਹਾਂਜੀ
ਸਾਰੀਆਂ ਹੀ ਆਫਰਾਂ ਅੱਜ ਹਨਾ।
ਹਾਂਜੀ,
ਨਹੀਂ ਠੀਕ ਆ ਬਾਈ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਬਈ 14 ਕੁ ਮਹੀਨਿਆਂ ਦਾ ਨੇੜੇ ਇਹ ਕੱਟਾ ਇਹ। ਇਹਦੀ ਮੱਝ ਆਪਣੇ ਕੋਲੇ ਆ ਹੁਣ ਇਸ ਟਾਈਮ।
14 ਮਹੀਨਿਆਂ ਦਾ ਹੈ। ਠੀਕ ਆ, ਕਿਆ ਬਾਤ ਆ ਬਈ।
ਹਾਂਜੀ,
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਦੁੱਧ 16 ਲੀਟਰ ਦੁੱਧ ਮੈਂ ਥੱਲੇ ਦੇ।
ਹੁਣ ਵੀ ਹੈਗਾ ਇਹਦੀ ਮਾਂ ਦੇ ਥੱਲੇ?
ਹਾਂਜੀ ਹਾਂਜੀ,
ਕਿਆ ਬਾਤ ਆ ਬਾਈ। ਅੱਛਾ ਇਹਦੀ ਮਾਂ ਪੂਰੀ ਹੋਈ ਆ?
ਨਹੀਂ, ਮਾਂ ਜੀ ਇਹ ਮੋਹਰਾ ਚ ਜੀ ਇਹ।
ਮੋਹਰਾ ਦੀ। ਇੱਕ ਗੱਲ ਮਾਲੀ ਆਪਣੇ ਦੀ ਹੋਰ ਸੀ ਹਨਾ, ਉਹਨੇ ਕਾਲੀ ਮੈਂਹ ਦੇ ਪੇਟੋਂ ਵੀ ਬੂਰੇ ਕੱਟੇ ਬੱਚੇ ਬੂਰੇ ਕੀਤੇ ਤੇ ਹਨਾ।
ਸਾਰੇ ਬੂਰੇ ਆਏ ਜੀ ਉਹਦੇ ਜਿੰਨੇ ਵੀ ਆਏ ਆ। ਹਾਂਜੀ।
ਵੱਡੀ ਗਲਤੀ ਹੋ ਗਈ ਬਾਈ।
ਨੀਲੀ ਰਾਵੀ ਮੱਝਾਂ ਵੀ ਕ੍ਰਾਸ ਕਰਾਈਆਂ, ਉਹਨਾਂ ਦੇ ਬੂਰੇ ਆਏ ਆ ਜੀ ਸਾਰੇ।
ਕਿਉਂਕਿ ਆਉਣ ਤੋਂ ਵੀਡੀਓ ਬਣਾ ਲਈ ਸੀ, ਵੀਡੀਓ ਵਿੱਚ ਹੀ ਉੱਥੇ ਬਾਈ ਆ ਗਏ, ਸੌਦਾ ਤੈਅ ਹੋ ਗਿਆ ਉਹਦਾ ਮਾਲੀ ਦਾ, ਵਿਕ ਗਿਆ 1.5 ਦਾ ਬਾਅਦ 1.5 ਲੱਖ ਦੀ ਇੱਕ ਮੰਗ ਹੋਈ ਉਹ ਮਾਲੀ ਦੀ। ਬਹੁਤ ਫੋਨ ਕਾਲ ਆਈਆਂ ਹਨਾ। ਵੀਡੀਓ ਵੀ ਬਾਬੇ ਦੀ ਕਿਰਪਾ ਨਾਲ ਟੌਪ ਤੇ ਰਹੀ ਹੈ, ਮਤਲਬ ਟ੍ਰੈਂਡਿੰਗ 'ਚ ਚੱਲੀ ਆ। ਤੇ ਇਹ ਬਾਈ ਹੁਣਾਂ ਦੇ ਬਾਈ ਅੱਜ ਜਾਨਵਰ ਆ ਸਾਰੇ। ਅੱਛਾ, ਨੰਬਰ ਬਾਈ ਆਪਣਾ ਕਿੰਨਾ ਆ ਗਿਆ ਵੀਰੇ?
99157।
99157।
00509।
00509। 99157 00509 ਹਨਾ। 157। ਨੰਬਰ ਬੋਲ ਦਿਓ। ਚੱਲ ਬਾਈ ਨੰਬਰ 99100 57 00 509, 99157 00509 ਬਾਈ ਦਾ ਨੰਬਰ ਆ।
57। 509।
ਪਿੰਡ ਦਾਤੇਵਾਲ, ਜ਼ਿਲ੍ਹਾ ਮੋਗਾ ਮਿੱਤਰੋ, ਕੋਟ ਈਸੇ ਖਾਂ ਦਾ ਗਵੰਡੀ ਪਿੰਡ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।